ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਤੁਹਾਡਾ ਛੋਟਾ ਵੀਰ ਜੱਸੀ ਸਮਰਾਲੇ ਤੋਂ। ਆਹ ਦੇਖੋ ਵੀਰੇ, ਸਾਡੇ ਕੋਲ ਇੱਕ ਅੱਜ ਬਲੀਨੋ ਆਈ ਆ, ਜਿਹਦੇ ਵਿੱਚ ਕਿਸੇ ਬੰਦੇ ਨੇ ਸਿਰੇ ਦਾ ਹੀ ਕੰਮ ਕੀਤਾ ਪਿਆ। ਇਹਦੇ ਦੋ ਰਾਈਟ ਸਾਈਡ ਦੇ ਰੀਅਰ ਤੇ ਫਰੰਟ ਦੇ ABS ਦੇ ਕੋਡ ਬਣਦੇ ਸੀਗੇ। ਕਿਸੇ ਨੇ ਕੀ ਕੀਤਾ, ਉਹ ਸੈਂਸਰ ਨਹੀਂ ਚੇਂਜ ਕੀਤੇ, ਜਦ ਕਿ ਮੀਟਰ ਦੇ ਵਿੱਚੋਂ ਟੇਪ ਲਾ ਕੇ ਹੀ ਲਾਈਟ ਉਡਾ ਦਿੱਤੀ ਆ। ਲਿਆ ਵੀ ਜਿਹੜੀ ਮੀਟਰ ਕੱਢ ਬਾਹਰ। ਜਦ ਅਸੀਂ ਇਹਨੂੰ ਖੋਲ੍ਹ ਕੇ ਚੈੱਕ ਕੀਤਾ, ਆਹ ਦੇਖੋ, ਫੜੀ ਨੂੰ। ਆਹ ਦੇਖੋ, ਕੱਢੋ ਬਾਹਰ ਟੇਪ ਵਾਲੀ ਉਹਦੇ ਲੱਗੇ। ਆਹ ਦੇਖੋ, ਬਲੈਕ ਕਲਰ ਦੀ ਟੇਪ ਕੈਮਰੇ 'ਚ ਦਿਖਾ ਦੀ ਜਿਹੜੀ। ਆਹ ਵੀਰ ਮੇਰਿਆ, ਤੇ ਕਦੇ ਵੀ ਇਦਾਂ ਦਾ ਕੰਮ ਨਾ ਕਰੋ। ਆਹ ਟੇਪ ਲਾ ਕੇ ਦੋ ਨੰਬਰ ਦੇ ਵਿੱਚ ਲਾਈਟਾਂ ਬੰਦ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਕਸਟਮਰ ਨੂੰ ਸਹੀ ਗੱਲ ਦੱਸ ਦਿਓ ਕਿ ਇਹਦੇ ABS sensor ਦੋ ਖਰਾਬ ਨੇ, ਠੀਕ ਆ, ਅਗਲੇ ਦੀ ਇੱਛਾ ਪਵਾਊਗਾ, ਨਹੀਂ ਪਾਉਂਦਾ ਉਹਦੀ ਇੱਛਾ ਵਾ ਨਾ, ਪਰ ਆਹ ਕੰਮ ਨਾ ਕਰੋ, ਕਿਉਂਕਿ ਡੀਲਰ ਬਹੁਤ ਕੁਝ ਕਰਦੇ ਆ, ਪਰ ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ ਆਪਣੇ ਲਈ। ਸਹੀ ਕੰਮ ਕਰੋ ਜੋ ਲੋੜ ਆ। Thank you, ਧੰਨਵਾਦ।